ਕਰੋ। ਸਰਪੰਚੀ ਦੀ ਚੋਣ ਦੇ ਵਿੱਚ ਖੜੇ ਹੋ ਤੁਸੀਂ, ਕੀ ਕਹਿਣਾ ਚਾਹੁੰਦੇ ਹੋ?
ਸਭ ਤੋਂ ਪਹਿਲਾਂ ਤਾਂ ਜੀ ਵਾਹਿਗੁਰੂ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਮੇਰੇ ਨਗਰ ਨਿਵਾਸੀਆਂ ਨੂੰ ਤੇ ਮੇਰੇ ਪਿੰਡ ਵਾਸੀਆਂ ਨੂੰ ਇਹ ਗੱਲਾਂ ਕਹਿਣਾ ਚਾਹੁੰਦਾ ਜੀ, ਮੈਂ ਵੈਸੇ ਤਾਂ ਪਤਾ ਹੀ ਹੈ ਮੇਰੇ ਪਿੰਡ ਨੂੰ ਸਾਰੇ ਨੂੰ, ਮੈਂ ਉੱਡਤ ਭਗਤ ਰਾਮ ਤੋਂ ਹਰਜੀਤ ਸਿੰਘ ਸਰਪੰਚੀ ਦੀ ਚੋਣ ਲੜ ਰਿਹਾ। ਤੇ ਇਹਦੇ ਵਿੱਚ ਮੇਰੇ ਬਾਰੇ ਦੇਖੋ, ਮੇਰੇ ਪਿੰਡ ਨੂੰ ਸਾਰੇ ਨੂੰ ਪਤਾ ਹੈ ਵੀ ਮੈਂ ਕਿਹੋ ਜਿਹਾ ਬੰਦਾ ਹੈ, ਕੀ ਗੱਲਬਾਤ ਹੈ। ਤੇ ਜਿਹੜੇ ਕੁਛ ਵੈਸੇ ਤਾਂ ਸਾਡੇ ਪਿੰਡ ਦੇ ਵਿੱਚ ਸਰਬਸੰਮਤੀ ਹੋ ਗਈ ਸੀ, ਸਭ ਕੁਝ ਹੋ ਗਿਆ ਸੀ। ਚਲ ਕੁਛ ਮੇਰੇ ਭਾਈ ਮੇਰੇ ਤੋਂ ਨਾਰਾਜ਼ ਨੇ, ਕਿਸੇ ਗੱਲੋਂ ਹੋਣਗੇ, ਵੈਸੇ ਮੈਂ ਉਹਨਾਂ ਨੂੰ ਮਾੜਾ ਨਹੀਂ ਕਹਿੰਦਾ, ਉਹ ਵੀ ਮੇਰੇ ਹੀ ਭਰਾ ਨੇ, ਕੋਈ ਗੱਲ ਨਹੀਂ, ਕੋਈ ਨਾਰਾਜ਼ਗੀ ਹੁੰਦੀ ਹੈ ਕਈ ਵਾਰ, ਚਲੋ ਇਲੈਕਸ਼ਨ ਹੋ ਜੂ। ਮੈਂ ਫੇਰ ਵੀ ਇਹ ਗੱਲ ਕਹਿਣਾ ਵੀ ਪਿੰਡ ਵਾਲਿਆਂ ਨੂੰ, ਨਗਰ ਨਿਵਾਸੀਆਂ ਨੂੰ ਵੀ ਮੇਰਾ ਸਾਥ ਦਿਓ ਜੀ, ਆਪਾਂ ਹਰ ਵਕਤ ਖੜੇ ਹਾਂ, ਸੁੱਖ ਦੇ ਵਿੱਚ ਵੀ ਦੁੱਖ ਦੇ ਵਿੱਚ ਵੀ, ਪਹਿਲਾਂ ਵੀ ਖੜੇ ਹਾਂ, ਸ਼ੁਰੂ ਤੋਂ ਖੜੇ ਹਾਂ ਤੇ ਹੁਣ ਵੀ ਖੜੇ ਰਹਾਂਗੇ।
ਪਿੰਡ ਦਾ ਸਰਪੰਚ ਕਿਹੋ ਜਿਹਾ ਹੋਣਾ ਚਾਹੀਦਾ ਹੈ?
ਪਿੰਡ ਦਾ ਸਰਪੰਚ ਇਹੋ ਜਿਹਾ ਹੋਣਾ ਚਾਹੀਦਾ ਜੀ, ਪਹਿਲੀ ਗੱਲ ਤਾਂ ਉਹਦੇ ਵਿੱਚ ਕੋਈ ਪਾਰਟੀ ਦਾ ਤਾਂ ਮਤਲਬ ਨਹੀਂ ਹੋਣਾ ਚਾਹੀਦਾ। ਕੋਈ ਪਾਰਟੀ ਹੈ, ਕੁਛ ਵੀ ਹੈ, ਮੇਰੀ ਤਾਂ ਇਹ ਸੋਚ ਹੈ ਵੀ ਜੇ ਮੇਰੇ ਪਿੰਡ ਵਿੱਚ ਕੋਈ ਵੀ ਲੀਡਰ ਆਉਂਦਾ ਹੈ, ਮੈਂ ਤਾਂ ਉਹਦੇ ਅੱਗੇ ਜਾ ਕੇ, ਮਤਲਬ ਮੈਂ ਇਹ ਨਹੀਂ ਦੇਖਣਾ ਵੀ ਮੈਂ ਆਮ ਆਦਮੀ ਪਾਰਟੀ ਵੱਲੋਂ ਹਾਂ, ਮੈਂ ਅਕਾਲੀ ਦਲ ਵੱਲੋਂ ਹਾਂ, ਮੈਂ ਕਾਂਗਰਸ ਵੱਲੋਂ ਹਾਂ। ਮੇਰਾ ਮਕਸਦ ਕੀ ਹੈ, ਮੈਂ ਪਿੰਡ ਵਾਸਤੇ ਲੈਣਾ ਜੋ ਵੀ ਕੁਛ ਮੈਨੂੰ ਕੋਈ ਵੀ ਦੇਣ ਆਉਂਦਾ ਉਹ ਤੋਂ ਮੈਂ ਮੰਗਣਾ ਹੈ।
ਕਿਹੜੇ ਕਿਹੜੇ ਮੁੱਦੇ ਹੋਣਗੇ ਜੇਕਰ ਤੁਹਾਨੂੰ ਪਿੰਡ ਦੇ ਸਰਪੰਚੀ ਵਾਸਤੇ ਚੁਣ ਲਿਆ ਜਾਂਦਾ, ਕੀ ਕੀ ਕੰਮ ਕਰਾਉਂਗੇ ਪਿੰਡ 'ਚ?
ਮੁੱਦੇ ਤਾਂ ਬਹੁਤ ਹੈ ਜੀ, ਬਹੁਤ ਜ਼ਿਆਦੇ ਮੁੱਦੇ ਤਾਂ ਜੇ ਮੈਂ ਤੁਹਾਨੂੰ ਸਾਰੇ ਗਿਣਾਵਾਂ ਤਾਂ ਬਹੁਤ ਟਾਈਮ ਲੱਗ ਜੂਗਾ। ਮੇਨ ਮੁੱਦੇ ਸਾਡੇ ਐਜੂਕੇਸ਼ਨ ਦਾ ਵੀ ਠੀਕ ਹੈ, ਸਾਡੇ ਕੋਈ ਜ਼ਿਆਦਾ ਸਕੂਲ ਵੀ ਹੈ, 8ਵੀਂ ਐਲੀਮੈਂਟਰੀ ਹੈ, ਕੋਈ ਖਾਸ ਨਹੀਂ। ਤੇ ਸਾਡੇ ਹੈਲਥ ਦੀ ਵੀ ਬਹੁਤ ਪ੍ਰੋਬਲਮ ਹੈ, ਕੋਈ ਹੈਲਥ ਹੈ ਨਹੀਂ ਸਹਾਇਤਾ ਕਿਸੇ ਪਾਸੋਂ ਵੀ। ਤੇ ਗੇਮਾਂ ਦੀ ਬੱਚਿਆਂ ਨੂੰ ਬਹੁਤ ਜ਼ਿਆਦਾ ਦਿੱਕਤ ਹੈ, ਕੋਈ ਸਾਡੇ ਪਲੇਗਰਾਊਂਡ ਨਹੀਂ ਹੈਗਾ ਪਿੰਡ ਦੇ ਵਿੱਚ। ਤੇ ਬਾਕੀ ਜਿਹੜੇ ਹੁੰਦੇ ਨੇ ਮੁੱਦੇ, ਨਸ਼ੇ ਦੇ ਮੁੱਦੇ, ਵੱਡੇ ਨਸ਼ੇ ਦੇ ਮੁੱਦੇ ਹੈ। ਸਾਡੇ ਪਿੰਡ ਦੇ ਵਿੱਚ ਬਹੁਤ ਨੌਜਵਾਨਾਂ ਦੀ ਡੈਥ ਇਹ ਤੋਂ ਪਹਿਲਾਂ ਹੋ ਚੁੱਕੀ ਹੈ। ਤੇ ਮੈਂ ਪਹਿਲਾਂ ਵੀ ਮਤਲਬ ਜਿਵੇਂ ਵੀ ਜਿੰਨੀ ਕੁ ਹੁੰਦੀ ਹੈ ਮੈਥੋਂ ਮੈਂ ਸੇਵਾ ਕਰ ਰਿਹਾ, ਤੇ ਅੱਜ ਤੱਕ ਆਪਾਂ ਕਦੇ ਕਿਸੇ ਵੀ ਨਸ਼ੇ ਦੀ, ਮੈਡੀਕਲ ਨਸ਼ਾ ਜਾਂ ਕੋਈ ਹੋਰ, ਕਿਸੇ ਦੀ ਸਪੋਰਟ ਨਹੀਂ ਕੀਤੀ, ਕਿਸੇ ਨੂੰ ਆਪਾਂ ਛਡਾਉਣ ਨਹੀਂ ਗਏ ਜੇ ਕੋਈ ਫੜਿਆ ਗਿਆ। ਤੇ ਇਹ ਗੱਲ ਮੈਂ ਦਾਅਵੇ ਨਾਲ ਕਹਿਣਾ, ਤੇ ਆਪਾਂ ਛਡਾਉਣ ਜਾਣਾ ਵੀ ਨਹੀਂ, ਜਦੋਂ ਕਿ ਆਪਾਂ ਨੂੰ ਚਾਹੇ ਕਹੇ ਕਿ ਮੇਰਾ ਚਾਹੇ ਅੱਜ ਇਸ ਗੱਲ ਤੇ ਵਿਰੋਧ ਹੋ ਜੇ, ਮੈਂ ਨਸ਼ੇ ਦੇ ਪੂਰਾ ਸਖਤ ਖਿਲਾਫ ਹਾਂ ਜੀ। ਤੇ ਮੈਂ ਲੋਕਾਂ ਨੂੰ ਇਹ ਗੱਲ ਵਾਰ-ਵਾਰ ਕਹਿਣਾ ਵੀ ਇਹ ਪਿੰਡ ਦੇ ਵਿੱਚੋਂ ਨਸ਼ਾ ਖਤਮ ਕਰਨ ਵਾਸਤੇ ਹਰ ਯਤਨ ਕਰਾਂਗੇ। ਉਹ ਯਤਨ ਮੇਰੇ ਭਾਈਆਂ ਦੇ ਜੇ ਮੇਰੇ ਨਾਲ ਸਹਿਯੋਗ ਦੇਣਗੇ ਤਾਂ ਪੂਰੇ ਹੋਣੇ ਨੇ। ਜੇ ਮੈਂ ਇਕੱਲਾ ਕਹਾਂ, ਮੈਂ ਕੋਸ਼ਿਸ਼ ਫੇਰ ਵੀ ਕਰੂੰ ਜੇ ਮੈਂ ਇਕੱਲਾ ਵੀ ਰਹਿ ਗਿਆ, ਪਰ ਜੇ ਮੇਰਾ ਪਿੰਡ ਮੇਰਾ ਸਾਥ ਦੇਊ ਤਾਂ ਉਹ ਛੇਤੀ ਹੋ ਜੂ ਬੈਸਟ।
ਐਂਡ 'ਚ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਲੋਕਾਂ ਨੂੰ ਇਹੀ ਅਪੀਲ ਕਰਨਾ ਚਾਹੁੰਦੇ ਹਾਂ ਜੀ ਵੀ ਸਾਡਾ ਸਾਥ ਦਿਓ, ਤੇ ਅਸੀਂ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਹਾਂ। ਸੇਵਾ ਜਿੰਨੀ ਕੁ ਮੈਥੋਂ ਹੁੰਦੀ ਸੀ, ਪਹਿਲਾਂ ਵੀ ਖੜੇ ਹਾਂ ਅਸੀਂ। ਕੋਈ ਅੱਜ ਤਾਂ ਮੰਨ ਲਓ ਮੈਂ ਸਰਪੰਚੀ ਦੀ ਚੋਣ ਲੜ ਰਿਹਾ, ਅੱਜ ਤਾਂ ਮੈਂ ਹਰ ਇੱਕ ਬੰਦੇ ਨੂੰ ਮਤਲਬ ਕਿ ਝੁੱਕ ਕੇ ਮਿਲਾਂਗਾ। ਅੱਜ ਤਾਂ ਮੇਰੀ ਇੱਕ ਮਜਬੂਰੀ ਹੈ ਲੋਕਾਂ ਨੂੰ ਝੁੱਕ ਕੇ ਮਿਲਣਾ, ਪਰ ਮੇਰਾ ਨੇਚਰ ਚੈੱਕ ਕੀਤਾ ਜਾਵੇ, ਮੈਂ ਪਹਿਲਾਂ ਕਿੱਦਾਂ ਦਾ ਸੀ ਤੇ ਲੋਕਾਂ ਨੂੰ ਮੈਂ ਪਹਿਲਾਂ ਕਿੱਦਾਂ ਮਿਲਦਾ ਸੀ, ਤੇ ਉਸੇ ਤਰ੍ਹਾਂ ਮੈਂ ਮਿਲਦੇ ਰਹਿਣਾ ਹੈ।